ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਮੰਦਾ ਕੋ ਨਾ ਅਲਾਏ, ਸਭ ਜੈ ਜੈਕਾਰ ਸੁਣਾਏ। ਗੁਰ ਆਪਣੇ ਬਲਿਹਾਰੀ, ਜਿਨ ਪੂਰਨ ਪੈਜ ਸਵਾਰੀ। ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਧਿਆਇਆ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ, ਆਪਣੇ ਗੁਰੂ ਨੂੰ ਸਿਮਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਆਪਣੇ ਗੁਰੂ ਦੀ ਮਿੱਠੀ ਬਾਣੀ ਪੜ੍ਹਨ ਅਤੇ ਸੁਣਨ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਕਹਿੰਦੇ, ਜਿਹਨੇ ਆਪਣਾ ਬਣਾ ਕੇ ਮਾਲਕ ਨੂੰ ਸਿਮਰ ਲਿਆ ਨਾ ਆਪਣਾ, ਉਹਦੇ ਸਾਰੇ ਕਾਰਜ ਰਾਸ ਹੋ ਜਾਣੇ ਆ। ਕੋਈ ਵੀ ਉਹਦੀ ਮਨ ਦੀ ਭਾਵਨਾ ਹੈ, ਮੰਗ ਹੈ, ਇੱਛਾ ਹੈ, ਮਨੋਕਾਮਨਾ ਹੈ, ਉਹ ਸਤਿਗੁਰੂ ਨੇ ਪੂਰੀ ਕਰ ਦੇਣੀ, ਪਰ ਸ਼ਰਤ ਕੀ ਹੈ? ਆਪਣਾ ਬਣਾਉਣਾ ਪੈਣਾ ਮਾਲਕ ਨੂੰ। ਆਪਣਾ ਬਣਾ ਕੇ ਸਤਿਗੁਰੂ ਜੀ ਕਹਿੰਦੇ ਉਹਨੂੰ ਸਿਮਰ। ਸਾਡੇ ਮਨ ਦਾ ਖਿਆਲ ਹੁੰਦਾ ਜੀ ਸਿਮਰਨ ਕਰਕੇ ਕੀ ਹੋ ਜਾਣਾ ਹੈ, ਪਰਮਾਤਮਾ ਨੂੰ ਸਿਮਰਿਆ ਕੀ ਹੋ ਜੂ। ਸਤਿਗੁਰੂ ਜੀ ਦੱਸਦੇ ਆ ਵੀ ਪਰਮਾਤਮਾ ਪਰਮੇਸ਼ਰ ਦਾ ਨਾਮ ਲਿਆ ਕੀ ਹੋਣਾ ਹੈ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਅਸੀਂ ਵਾਹਿਗੁਰੂ ਦਾ ਸਿਮਰਨ ਕਰਾਂਗੇ ਸਾਡੀ ਰਸਨਾ ਸਫਲੀ ਹੋ ਜਾਣੀ ਹੈ, ਸਾਡੀ ਜੀਭ ਪਵਿੱਤਰ ਹੋ ਜਾਣੀ ਹੈ। ਇਹ ਜੀਭ ਨਾਮ ਜਪ ਕੇ ਪਵਿੱਤਰ ਹੁੰਦੀ ਹੈ, ਨਹੀਂ ਤਾਂ ਇਹ ਜੂਠੀ ਰਹਿੰਦੀ ਹਮੇਸ਼ਾ। ਇਹ ਜੀਭ ਦੀ ਜੂਠ ਉਤਰਦੀ ਨਹੀਂ, ਕੇਵਲ ਤੇ ਕੇਵਲ ਨਾਮ ਜਪ ਕੇ ਸਿਮਰਨ ਕਰਕੇ ਇਹ ਜੀਭ, ਇਹ ਰਸਨਾ ਸਫਲੀ ਹੁੰਦੀ, ਪਵਿੱਤਰ ਹੁੰਦੀ ਹੈ। ਦੂਸਰੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਾਂਗੇ, ਅੱਖਾਂ ਸਾਡੀਆਂ ਪਵਿੱਤਰ ਹੋ ਜਾਣਗੀਆਂ। ਗੁਰੂ ਦੀ ਬਾਣੀ ਸੁਣ ਕੇ ਕੰਨ ਸਫਲੇ ਹੋਣੇ ਆ। ਚੱਲ ਕੇ ਗੁਰੂ ਘਰ ਆਏ ਆ, ਸਾਡੇ ਪੈਰ ਸਫਲੇ, ਪੈਰਾਂ ਦੀ ਸੇਵਾ ਲੱਗੀ ਆ ਨਾ। ਪੈਰਾਂ ਨਾਲ ਚੱਲ ਕੇ ਗੁਰੂ ਘਰ ਆਏ ਆ ਤੇ ਪੈਰ ਵੀ ਸਫਲੇ। ਹੱਥ ਆ ਕੇ ਗੁਰੂ ਸਾਹਿਬ ਦੇ ਮੂਹਰੇ ਜੁੜ ਗਏ, ਸ਼ੀਸ਼ ਝੁਕਾ ਕੇ ਨਮਸਕਾਰ ਕੀਤੀ, ਮਸਤਕ ਸਫਲਾ, ਹੱਥ ਸਫਲੇ। ਪਹਿਲਾਂ ਤਾਂ ਤੇਰਾ ਪਵਿੱਤਰ ਸਰੀਰ ਨਿਰਮਲ ਹੋ ਜਾਣਾ, ਪਵਿੱਤਰ ਹੋ ਜਾਣਾ। ਦੂਸਰਾ ਜਿਹੜਾ ਸਾਡਾ ਮਨ ਹੈ, ਕਦੇ ਇੱਧਰ ਭੱਜਦਾ, ਕਦੇ ਇੱਧਰ ਭੱਜਦਾ, ਅਸ਼ਾਂਤ ਹੋਇਆ ਬੈਠਾ ਹੈ ਇਹ ਮਨ, ਇਹ ਵੀ ਇਕੱਠਾ ਹੋਣ ਲੱਗ ਪੈਣਾ, ਟਿਕਾਓ ਵਿੱਚ ਆਉਣ ਲੱਗ ਪੈਣਾ ਮਨ। ਇਹ ਜਦੋਂ ਟਿਕਾਓ ਵਿੱਚ ਆਉਂਦਾ ਫੇਰ ਹੀ ਇਹਨੂੰ ਸ਼ਾਂਤੀ ਮਿਲਦੀ ਹੈ, ਨਹੀਂ ਤੇ ਮਨ ਖਿਲਰਿਆ ਰਵੇ, ਕਦੇ ਕਿੱਧਰ ਕਦੇ ਕਿੱਧਰ ਭੱਜਦਾ ਰਵੇ ਤੇ ਮਨ ਨੂੰ ਸ਼ਾਂਤੀ ਕਦੇ ਨਹੀਂ ਮਿਲਦੀ। ਮਨ ਨੂੰ ਸ਼ਾਂਤੀ ਮਿਲਦੀ ਜਦੋਂ ਇਕੱਠਾ ਹੁੰਦਾ ਹੈ, ਇਕੱਠਾ ਹੋਣੋਂ ਡਰਦਾ ਹੈ ਮਨ। ਕਹਿੰਦੇ ਸਰੀਰ ਖਿਲਰੇ ਤਾਂ ਮਰਦਾ। ਹੁਣ ਐਕਸੀਡੈਂਟ ਹੋ ਜੇ, ਸਰੀਰ ਅੱਡੋ ਅੱਡ ਹੋ ਜਾਂਦਾ ਨਾ, ਆਪਾਂ ਦੇਖਦੇ ਹਾਂ ਕੋਈ ਐਸੀ ਦੁਰਘਟਨਾ ਹੋਈ ਤੇ ਸਰੀਰ ਟੋਟੇ ਟੋਟੇ ਵੱਖੋ ਵੱਖਰਾ ਹੋ ਗਿਆ ਤੇ ਇਹਦੀ ਜਿਹੜੀ ਮੌਤ ਹੋ ਗਈ ਸਰੀਰ ਦੀ। ਕਹਿੰਦੇ ਸਰੀਰ ਵੱਖਰਾ ਵੱਖਰਾ ਹੋਵੇ ਤਾਂ ਮਰਦਾ ਹੈ, ਮਨ ਇਕੱਠਾ ਹੋਵੇ ਤਾਂ ਮਰਦਾ ਹੈ। ਮਨ ਵੱਖੋ ਵੱਖਰਾ ਰਵੇ ਤਾਂ ਜਿਉਂਦਾ ਰਹਿੰਦਾ ਹੈ। ਹਾਂ, ਜੇ ਇੱਕ ਥਾਂ ਤੇ ਇਕੱਠਾ ਹੋ ਗਿਆ ਤੇ ਮਨ ਮਰ ਜਾਂਦਾ ਹੈ, ਮਨ ਫਿਰ ਭੱਜ ਨਹੀਂ ਸਕਦਾ ਆਸੇ ਪਾਸੇ। ਕਹਿੰਦੇ ਮਨ ਇਕੱਠਾ ਹੋਵੇ ਤਾਂ ਮਰਦਾ ਹੈ, ਸਰੀਰ ਖਿਲਰੇ ਤਾਂ ਮਰਦਾ ਹੈ। ਇਹ ਮਨ ਇਕੱਠਾ ਹੋਣੋਂ ਹੀ ਡਰਦਾ ਹੈ, ਮਨ ਇੱਕ ਥਾਂ ਤੇ ਰੁਕਣ ਤੋਂ ਡਰਦਾ ਹੈ, ਤਾਂ ਹੀ ਤੇ ਰੁਕਦਾ ਨਹੀਂ ਮਨ। ਕਦੇ ਕਿੱਧਰ ਭੱਜਦਾ, ਕਦੇ ਕਿੱਧਰ ਭੱਜਦਾ, ਕਦੇ ਰਿਸ਼ਤੇਦਾਰੀਆਂ 'ਚ ਗੇੜਾ ਕੱਢਿਆ ਹੁੰਦਾ ਸਕਿੰਟ ਦੇ ਸੌਵੇਂ ਹਿੱਸੇ ਵਿੱਚ, ਕਦੇ ਆਪਣੇ ਬੱਚਿਆਂ ਵੱਲ ਗੇੜਾ ਕੱਢਿਆ ਹੁੰਦਾ, ਕਦੇ ਖੇਤਾਂ ਬੰਨਿਆਂ ਵੱਲ ਗੇੜਾ ਕੱਢਿਆ ਹੁੰਦਾ, ਕਦੇ ਰਿਸ਼ਤੇਦਾਰੀਆਂ, ਕਦੇ ਬਾਹਰਲੇ ਮੁਲਕਾਂ ਵਿੱਚ, ਕਿੱਥੇ ਕਿੱਥੇ ਜਾ ਆਉਂਦਾ ਮਨ।
ਸਭਨੋਂ ਜ਼ਿਆਦਾ ਸਪੀਡ ਮਨ ਦੀ ਹੈ। ਸਕਿੰਟ ਦੇ ਸੌਵੇਂ ਹਿੱਸੇ ਵਿੱਚ ਕਿਤੇ ਦੀ ਕਿਤੇ ਪਹੁੰਚ ਜਾਂਦਾ ਹੈ, ਫਿਰ ਇੱਥੇ ਵਾਪਸ ਆ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇਕਰ ਇਹ ਮਨ ਗੁਰੂ ਨਾਲ ਜੁੜ ਗਿਆ ਤੇ ਮਨ ਵੀ ਪਵਿੱਤਰ ਹੋ ਜਾਣਾ। ਆ ਇੰਦਰੇ ਸਾਡੇ ਗਿਆਨ ਇੰਦਰੇ, ਇੰਦਰੇ ਗੁਰੂ ਨਾਲ ਜੁੜ ਗਏ ਤੇ ਮਨ ਨੇ ਜੁੜ ਜਾਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਨੂੰ ਆਪਣਾ ਬਣਾ ਕੇ। ਆਪਾਂ ਵਿਚਾਰ ਕਰਦੇ ਸੀ ਕੀ ਫਾਇਦਾ ਹੋਣਾ ਬਾਣੀ ਪੜ੍ਹੇ ਦਾ, ਬਾਣੀ ਸੁਣੇ ਦਾ। ਸਤਿਗੁਰੂ ਜੀ ਕਹਿੰਦੇ ਆਹ ਫਾਇਦਾ ਹੋਣਾ, ਤੇਰੇ ਕਾਰਜ ਸਫਲੇ ਹੋਣ ਲੱਗ ਪੈਣੇ। ਆਹ ਫਾਇਦਾ ਹੋਣਾ, ਤੇਰੇ ਮਨ ਨੂੰ ਸ਼ਾਂਤੀ ਆਉਣ ਲੱਗ ਪੈਣੀ, ਮਨ ਟਿਕਣ ਲੱਗ ਪੈਣਾ ਤੇਰਾ। ਜਿਹੜਾ ਸਾਡਾ ਮਨ 36 ਪ੍ਰਕਾਰ ਦੇ ਭੋਜਨ ਖਾ ਕੇ ਵੀ ਸ਼ਾਂਤ ਨਹੀਂ ਹੁੰਦਾ ਨਾ, ਆਨੰਦ ਨਹੀਂ ਮਿਲਦਾ ਇਹਨੂੰ, ਹੋਰ ਹੋਰ ਦੇ ਵਿੱਚ ਭੱਜਿਆ ਫਿਰਦਾ ਹੈ। ਮਹਿੰਗੇ ਤੋਂ ਮਹਿੰਗੇ ਵਸਤਰ ਪਹਿਨ ਕੇ ਵੀ ਇਹ ਸੁਖੀ ਨਹੀਂ ਹੋ ਸਕਦਾ। ਤਰ੍ਹਾਂ ਤਰ੍ਹਾਂ ਦੇ ਰੰਗ ਤਮਾਸ਼ੇ ਦੇਖ ਕੇ ਇਹ ਮਨ ਸੁਖੀ ਨਹੀਂ ਹੋ ਸਕਦਾ। ਆ ਗੁਰੂ ਦੀ ਬਾਣੀ ਸੁਣ ਕੇ ਮਨ ਸੁਖੀ ਹੁੰਦਾ ਹੈ। ਤੇ ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਇਸੇ ਤਰ੍ਹਾਂ ਦਾ ਹੀ ਸਾਨੂੰ ਉਪਦੇਸ਼ ਬਖਸ਼ਦੇ ਆ। ਕਹਿੰਦੇ ਉਹਨੂੰ ਆਪਣਾ ਬਣਾ ਕੇ ਸਿਮਰ, ਹਜੇ ਤੂੰ ਆਪਣਾ ਉਹਨੂੰ ਬਣਾਇਆ ਨਹੀਂ, ਹਜੇ ਤੇਰਾ ਪਿਆਰ ਗੁਰੂ ਨਾਲ ਪਿਆ ਨਹੀਂ, ਤੇਰਾ ਪਿਆਰ ਪਿਆ ਲੁਕਾਈ ਨਾਲ, ਤੇਰਾ ਪਿਆਰ ਪਿਆ ਹੋਇਆ ਰਿਸ਼ਤੇਦਾਰ ਸਾਕ ਸੰਬੰਧੀਆਂ ਨਾਲ, ਤੇਰਾ ਪਿਆਰ ਪਿਆ ਹੋਇਆ ਪਰਿਵਾਰ ਨਾਲ, ਘਰ ਨਾਲ, ਬੱਚਿਆਂ ਨਾਲ। ਹਜੇ ਅਕਾਲ ਪੁਰਖ ਪਰਮੇਸ਼ਰ ਤਾਂ ਤੈਨੂੰ ਉਦੋਂ ਚੇਤੇ ਆਉਂਦਾ ਜਦੋਂ ਤੈਨੂੰ ਕੋਈ ਚੀਜ਼ ਚਾਹੀਦੀ ਹੈ, ਦਾਤ ਚਾਹੀਦੀ ਹੈ ਨਾ, ਉਦੋਂ ਹੀ ਚੇਤੇ ਆਉਂਦਾ। ਦਾਤ ਤੋਂ ਬਿਨਾਂ ਕਿਹਨੂੰ ਚੇਤੇ ਆਉਂਦਾ ਮਾਲਕ? ਕਿਸੇ ਨੂੰ ਨਹੀਂ ਆਉਂਦਾ। ਜਾਂ ਤਾਂ ਇਹਨੂੰ ਦੁੱਖ ਹੋਵੇ ਤਾਂ ਮਾਲਕ ਚੇਤੇ ਆਉਂਦਾ, ਜਾਂ ਕੋਈ ਦਾਤ ਚਾਹੀਦੀ ਹੋਵੇ ਤਾਂ ਚੇਤੇ ਆਉਂਦਾ, ਫਿਰ ਹੱਥ ਜੋੜਦਾ, ਮਾਲਕ ਜੀ ਮੈਨੂੰ ਆਹ ਦਾਤ ਦੇ ਦੇ, ਬਸ ਤੇਰਾ ਸਿਮਰਨ ਕਰਦਾ ਹੀ ਰਹੂੰ, ਕਰਦਾ ਹੀ ਰਹੂੰ। ਜਦੋਂ ਦਾਤ ਮਿਲ ਜਾਂਦੀ ਹੈ ਫਿਰ ਭੁੱਲ ਜਾਂਦਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਰ ਵਿਸਰ ਜਾਂਦਾ, ਫਿਰ ਭੁੱਲ ਜਾਂਦਾ। ਉਹ ਦਾਤ ਮਿੱਠੀ ਲੱਗਣ ਲੱਗ ਪੈਂਦੀ ਹੈ ਨਾ, ਦਾਤ ਚੰਗੀ ਲੱਗਣ ਲੱਗ ਪੈਂਦੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੇਰਾ ਆਪਣਾ ਮਾਲਕ ਹਜੇ ਤੂੰ ਆਪਣਾ ਉਹਨੂੰ ਬਣਾਇਆ ਨਹੀਂ, ਮਾਲਕ ਨਾਲ ਹਜੇ ਪਿਆਰ ਨਹੀਂ ਪਿਆ ਤੇਰਾ। ਜਦੋਂ ਦਾਤਾਂ ਤੋਂ ਬਿਨਾਂ ਚੇਤੇ ਰਹਿਣ ਲੱਗ ਪਿਆ ਨਾ ਮਾਲਕ, ਮੈਨੂੰ ਮਾਲਕ ਜੀ ਕੁਝ ਨਹੀਂ ਚਾਹੀਦਾ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਫੇਰ ਸਮਝੀ ਵੀ ਮਾਲਕ ਤੇਰਾ ਆਪਣਾ ਤੈਨੂੰ ਚੇਤੇ ਰਹਿਣ ਲੱਗ ਪਿਆ। ਫੇਰ ਸਮਝੀ ਵੀ ਮੈਂ ਆਪਣੇ ਮਾਲਕ ਨੂੰ ਆਪਣਾ ਬਣਾ ਕੇ ਮੰਗ ਰਿਹਾ ਵੀ ਕੁਝ ਨਹੀਂ ਚਾਹੀਦਾ ਮੈਨੂੰ ਮਾਲਕ ਜੀ, ਬਸ ਤੂੰ ਹੀ ਚਾਹੀਦਾ ਹੈ। ਐ ਮਾਲਕ ਜੀ, ਨਾ ਰਾਜ ਚਾਹੁੰਨਾ ਨਾ ਮੁਕਤੀ ਚਾਹੁੰਨਾ, ਬਸ ਤੇਰੇ ਚਰਨਾਂ ਦਾ ਪਿਆਰ ਚਾਹੁੰਨਾ ਬਸ। ਜਿਹਦੀ ਇਹ ਅਵਸਥਾ ਬਣ ਗਈ ਉਹਨੇ ਮਾਲਕ ਨੂੰ ਆਪਣਾ ਬਣਾ ਲਿਆ। ਤੇ ਅੱਗੇ ਕਹਿੰਦੇ ਆ ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖ ਵਾਕ ਅੰਦਰ, ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ, ਕਹਿੰਦੇ ਵੀ ਆਪਣਾ ਬਣਾ ਕੇ ਉਹਨੂੰ ਮੰਗ, ਆਪਣਾ ਬਣਾ ਕੇ ਜਦੋਂ ਮੰਗੇਗਾ ਉਹਨੇ ਦੇਣ ਲੱਗੇ ਸਮਾਂ ਨਹੀਂ ਲਾਉਣਾ, ਉਹਨੇ ਦੇਣ ਲੱਗੇ ਹੱਥ ਪਿੱਛੇ ਨਹੀਂ ਕਰਨਾ। ਦਾਤੈ ਦਾਤ ਰਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ, ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਾਨੂੰ ਉਪਦੇਸ਼ ਬਖਸ਼ਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਅੰਦਰ ਗੁਰੂ ਪੰਚਮ ਪਾਤਸ਼ਾਹ ਦੀ ਬਾਣੀ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ। ਸਤਿਗੁਰੂ ਪੰਚਮ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਆ 627 ਪਵਿੱਤਰ ਅੰਗ ਤੇ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ। ਸਤਿਗੁਰੂ ਜੀ ਕਹਿੰਦੇ ਆਪਣਾ, ਆਪਣਾ ਕਿਹਨੂੰ ਕਹਿੰਦੇ? ਮਾਲਕ ਨੂੰ। ਉਹੀ ਹੈ ਨਾ ਆਪਣਾ। ਆ ਤਾਂ ਨਹੀਂ ਆਪਣਾ ਪਰਿਵਾਰ, ਨਹੀਂ ਆਪਣਾ ਘਰ, ਨਹੀਂ ਆਪਣਾ, ਇਹਨੂੰ ਛੱਡਣ ਲੱਗੇ ਤਾਂ ਇੱਕ ਸੈਕਿੰਡ ਨਹੀਂ ਲੱਗਦਾ। ਸਕਿੰਟ ਦੇ ਸੌਵੇਂ ਹਿੱਸੇ ਵਿੱਚ ਤੂੰ ਉਡਾਰੀ ਮਾਰ ਕੇ ਪਰੇ ਜਾਵੇਂਗਾ, ਜਿਹਨੂੰ ਆਪਣਾ ਬਣਾਈ ਬੈਠਾ ਵੀ ਮੇਰਾ ਘਰ ਜੀ, ਮੇਰਾ ਪਰਿਵਾਰ ਜੀ, ਮੇਰੇ ਸਾਕ ਸੰਬੰਧੀ ਜੀ, ਮੇਰੇ ਤਾਂ ਆਹ ਫਲਾਨੇ ਜੀ। ਸਤਿਗੁਰੂ ਜੀ ਕਹਿੰਦੇ ਇੱਕ ਸੈਕਿੰਡ ਨਹੀਂ ਲੱਗਣਾ, ਇੱਕ ਸੈਕਿੰਡ ਨਹੀਂ ਲੱਗਣਾ ਬਗਾਨਾ ਹੋਣ ਤੇ। ਜਿਹੜੇ ਆਪਣਾ ਸਮਝਦੇ ਸੀ ਬਹੁਤ ਰੋਏ ਮੁੜ ਕੇ ਧਾਹਾਂ ਮਾਰ ਮਾਰ ਕੇ, ਜਦੋਂ ਬਗਾਨੀ ਹੋਈ ਨਾ ਸਾਰਾ ਸ੍ਰਿਸ਼ਟੀ, ਸਾਰਾ ਸੰਸਾਰ, ਘਰ ਪਰਿਵਾਰ ਜਦੋਂ ਬਗਾਨਾ ਹੋ ਗਿਆ ਇੱਕ ਸੈਕਿੰਡ ਵਿੱਚ, ਤੇ ਫਿਰ ਬਹੁਤ ਦੁਖੀ ਹੋਏ। ਸਤਿਗੁਰੂ ਜੀ ਕਹਿੰਦੇ ਤੂੰ ਵੀ ਨਾ ਐਵੇਂ ਵਿਅਰਥ ਦੀ ਬਸ ਇੱਕ ਵਾਧੂ ਦੀ ਚਿੰਤਾ ਚੱਕੀ ਫਿਰਦਾ ਵੀ ਤੂੰ ਮੇਰਾ ਮੇਰਾ ਮੇਰਾ। ਸਤਿਗੁਰੂ ਜੀ ਕਹਿੰਦੇ ਸਾਡਾ ਤਾਂ ਇੱਥੇ ਕੁਝ ਵੀ ਨਹੀਂ ਹੈ, ਸਾਡਾ ਤਾਂ ਇਹ ਸਰੀਰ ਵੀ ਨਹੀਂ ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ। ਇਹ ਸਰੀਰ ਨੇ ਵੀ ਕਿਹੜੇ ਵੇਲੇ ਸਾਥ ਛੱਡ ਦੇਣਾ ਪਤਾ ਹੀ ਨਹੀਂ ਲੱਗਣਾ, ਆਤਮਾ ਨੇ ਕਦੋਂ ਉਡਾਰੀ ਮਾਰ ਜਾਣੀ ਪਤਾ ਹੀ ਨਹੀਂ ਲੱਗਣਾ। ਜਿਹਨੂੰ ਆਪਣਾ ਸਮਝੀ ਬੰਦ ਦੇਖੋ ਆ ਬੰਦਾ ਕਿੰਨਾ ਵੱਡਾ ਭੁਲੇਖਾ ਪਿਆ ਸਾਨੂੰ ਸਾਰਿਆਂ ਨੂੰ, ਕਲਯੁਗੀ ਜੀਵਾਂ ਨੂੰ, ਸਾਰਿਆਂ ਨੂੰ ਉਪਦੇਸ਼ ਇੱਕੋ ਜਿਹਾ ਹੀ ਹੈ। ਸਾਨੂੰ ਕਿੱਡਾ ਵੱਡਾ ਭੁਲੇਖਾ ਪਿਆ, ਸਰੀਰ ਦੀ ਇੱਕ ਸੈਕਿੰਡ ਦੀ ਮਨਿਆਦ ਨਹੀਂ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਇੱਕ ਸਾਹ ਦਾ ਨਹੀਂ ਪਤਾ ਵੀ ਅੰਦਰ ਗਿਆ ਵਾਪਸ ਮੁੜੇ ਕਿ ਨਾ ਮੁੜੇ। ਤੇ ਫਿਰ ਵੀ ਅਸੀਂ ਕਿੱਡੀਆਂ ਕਿੱਡੀਆਂ ਵੱਡੀਆਂ ਆਸਾਂ ਬੰਨੀ ਬੈਠੇ ਹਾਂ ਨਾ, ਅੱਜ ਤੋਂ ਸਾਲ ਬਾਅਦ ਆਹ ਕਰਾਂਗੇ, 2 ਸਾਲਾਂ ਬਾਅਦ ਆਹ ਕਰਾਂਗੇ, 10 ਸਾਲਾਂ ਬਾਅਦ ਆਹ ਕਰਾਂਗੇ, 40 ਸਾਲਾਂ ਬਾਅਦ ਆਹ ਕਰਾਂਗੇ ਜੀ, 50 ਸਾਲਾਂ ਬਾਅਦ ਐਉਂ ਕਰ ਲਾਂਗੇ ਜੀ। ਤੇ ਸਤਿਗੁਰੂ ਜੀ ਕਹਿੰਦੇ ਸਾਹ ਦਾ ਤਾਂ ਤੇਰਾ ਇੱਕ ਸਾਹ ਦਾ ਨਹੀਂ ਪਤਾ, ਇੱਕ ਸੈਕਿੰਡ ਦਾ ਨਹੀਂ ਪਤਾ। ਸਾਹ ਦਾ ਤਾਂ ਤੇਰੇ ਦਾ ਐ ਨਹੀਂ ਪਤਾ ਵੀ ਅੰਦਰ ਗਿਆ ਵੀ ਵਾਪਸ ਮੁੜੇ ਕਿ ਨਾ ਮੁੜੇ, ਤੂੰ 50 ਸਾਲਾਂ ਦੀ ਕਿਹੜੀ ਗੱਲ ਕਰਦਾ।
ਸ਼ਾਮ ਦਾ ਨਹੀਂ ਪਤਾ, ਕੱਲ੍ਹ ਦਾ ਨਹੀਂ ਪਤਾ। ਫਿਰ ਤੇਰਾ ਸਰੀਰ ਵੀ ਆਪਣਾ ਨਾ ਹੋਇਆ ਤੇ ਤੂੰ ਸੰਸਾਰ ਨੂੰ ਆਪਣਾ ਬਣਾਈ ਬੈਠਾ ਜੀ, ਮੇਰਾ ਸੰਸਾਰ, ਮੇਰਾ ਪਰਿਵਾਰ, ਮੇਰੇ ਸਾਕ ਸੰਬੰਧੀ। ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਆਪਣਾ ਨਾ ਸਮਝ, ਇਹ ਇੱਕ ਸੈਕਿੰਡ ਵਿੱਚ ਹੀ ਬੇਗਾਨੇ ਹੋ ਜਾਂਦੇ ਆ। ਆਪਣਾ ਕੌਣ ਹੈ? ਮਾਲਕ ਪਰਮੇਸ਼ਰ ਵਾਹਿਗੁਰੂ, ਜਿਹੜਾ ਤੇਰਾ ਮਰਨ ਤੋਂ ਬਾਅਦ ਵੀ ਸਾਥ ਨਹੀਂ ਛੱਡਦਾ। ਆਹ ਭੁਲੇਖੇ ਨੂੰ ਚੱਕਦੇ ਵੀ ਦੁਨੀਆ ਤੇਰਾ ਸਾਥ ਦੇਊ, ਦੁਨੀਆ ਨੇ ਸਾਥ ਨਹੀਂ ਦੇਣਾ। ਲੋਕੀ ਤਾਂ ਇੱਥੇ ਜਿਉਂਦਿਆਂ ਨੂੰ ਛੱਡ ਜਾਂਦੇ ਆ, ਮਰਿਆਂ ਤੋਂ ਬਾਅਦ ਕਿਹਨੇ ਸਾਥ ਦੇਣਾ ਹੈ? ਕੋਈ ਨਹੀਂ ਸਾਥ ਦਿੰਦਾ। ਇਹ ਭੁਲੇਖਾ ਚੱਕ ਦਈਏ। ਇਹ ਭੁਲੇਖਾ ਗੁਰੂ ਦੀ ਬਾਣੀ ਨੇ ਚੱਕਣਾ। ਗੁਰੂ ਦੀ ਬਾਣੀ ਸਾਡੀ ਐਡੀ ਬਦਕਿਸਮਤੀ, ਅਸੀਂ ਸੁਣਨ ਨੂੰ ਤਿਆਰ ਹੀ ਨਹੀਂ। ਜੀ ਨਹੀਂ ਕਰਦਾ ਸਾਡਾ ਗੁਰੂ ਦੀ ਬਾਣੀ ਸੁਣਨ ਨੂੰ ਤਾਂ, ਕਿਉਂਕਿ ਕਲਯੁਗ ਦਾ ਪ੍ਰਭਾਵ ਬਹੁਤ ਆ ਨਾ ਸਾਡੇ ਤੇ। ਸਤਿਗੁਰੂ ਜੀ ਕਹਿੰਦੇ ਬਾਣੀ ਸੁਣ ਅੰਦਰ ਵਸਾ, ਇਹ ਬਾਣੀ ਨੇ ਤੈਨੂੰ ਸਿੱਖਿਆ ਦੇਣੀ ਆ। ਐ ਬੰਦੇ, ਐ ਮਨੁੱਖ, ਬਾਣੀ ਨੇ ਤੇਰੇ ਜੰਜਾਲ ਕੱਟਣੇ ਆ, ਗੁਰੂ ਦੇ ਨਾਮ ਨੇ ਤੇਰੇ ਜਿਹੜੇ ਪੈਰਾਂ ਵਿੱਚ ਬੇੜੀਆਂ ਪਈਆਂ ਨਾ, ਸਤਿਗੁਰੂ ਜੀ ਕਹਿੰਦੇ ਉਹ ਗੁਰੂ ਦੇ ਨਾਮ ਨੇ ਕੱਟਣੀਆਂ, ਹੋਰ ਕੋਈ ਨਹੀਂ ਕੱਟ ਸਕਦਾ। ਪਰ ਅਸੀਂ ਇਹਨਾਂ ਬੇੜੀਆਂ ਦੇ ਵਿੱਚ, ਇਹਨਾਂ ਜੰਜਾਲਾਂ ਦੇ ਵਿੱਚ ਜਕੜੇ ਹੋਏ ਆ। ਮੋਹ ਦੇ ਤੰਦ ਪਏ ਹੋਏ ਆ ਸਾਡੇ ਪੈਰਾਂ ਨੂੰ, ਸਾਡੇ ਲੱਤਾਂ ਨੂੰ। ਪੰਕਜ ਮੋਹ ਪਗਨੀ ਚਾਲੈ ਹਮ ਦੇਖਾ ਤਹ ਡੂਬੀਅਲੇ। ਦਿਨੋਂ ਦਿਨ ਇਹਦੇ ਵਿੱਚ, ਸੰਸਾਰ ਦੇ ਵਿੱਚ ਡੁੱਬਦੇ ਹੀ ਜਾਂਦੇ ਆ। ਜਿਵੇਂ ਬੰਦਾ ਦਲਦਲ ਵਿੱਚ ਖੁੱਭਦਾ ਹੋਵੇ ਨਾ, ਜਿੰਨੇ ਹੱਥ ਪੈਰ ਮਾਰੇ ਓਨਾ ਥੱਲੇ ਨੂੰ ਜਾਂਦਾ ਹੈ। ਇਹ ਵੀ ਇੱਕ ਦਲਦਲ ਹੈ ਸੰਸਾਰ। ਜਿੰਨੇ ਵੀ ਹੱਥ ਪੈਰ ਮਾਰਦੇ ਆ, ਜਿੰਨੇ ਵੀ ਸਾਕ ਸੰਬੰਧੀ ਰਿਸ਼ਤੇਦਾਰ ਬਣਾਉਂਦੇ ਆ, ਖੁੱਭਦੇ ਤੁਰੇ ਜਾਂਦੇ ਆ। ਜਿੰਨੇ ਵੀ ਹੱਥ ਪੈਰ ਮਾਰਦੇ, ਜਿੰਨੀਆਂ ਹੀ ਭੱਜਾਂ ਦੌੜਾਂ ਕਰਦੇ ਆ, ਓਨੇ ਹੀ ਇਸ ਸੰਸਾਰ ਵਿੱਚ ਖੁੱਭਦੇ ਤੁਰੇ ਜਾਂਦੇ ਆ, ਓਨੇ ਜੰਜਾਲਾਂ ਵਿੱਚ ਜਕੜਦੇ ਤੁਰੇ ਜਾਂਦੇ ਆ ਅਸੀਂ। ਸਤਿਗੁਰੂ ਜੀ ਕਹਿੰਦੇ ਜੰਜਾਲ ਤੋੜਨ ਵਾਲਾ ਅਕਾਲ ਪੁਰਖ ਪਰਮੇਸ਼ਰ ਤੇਰਾ ਆਪਣਾ ਵਾਹਿਗੁਰੂ, ਉਹਨੂੰ ਸਿਮਰ। ਆਪਣਾ ਗੁਰੂ ਧਿਆਏ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆਪਣੇ ਗੁਰੂ ਨੂੰ ਧਿਆਉਣ ਨਾਲ ਕੀ ਹੋਣਾ ਹੈ? ਆਪਣਾ ਸੱਚੀ ਉਹ ਆਪਣਾ ਹੈ, ਸੱਚੀ ਉਹ ਸਾਥ ਦੇਣ ਵਾਲਾ ਹੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਕਹਿੰਦੇ ਪੱਕੇ ਸੱਜਣ ਲੱਭ ਜਿਹੜੇ ਪੱਕੇ ਤੇਰਾ ਸਾਥ ਦੇਣ। ਆ ਦੁਨੀਆ ਦੇ ਸੱਜਣ ਇਹਨਾਂ ਨੇ ਤਾਂ ਨਹੀਂ ਸਾਥ ਦੇਣਾ। ਹਾਂ, ਦੁੱਖ ਹੋ ਸਕਦਾ ਵੀ ਜਦੋਂ ਕੋਈ ਸੰਸਾਰ ਤੋਂ ਚਲਿਆ ਜਾਵੇ, ਪਰ ਗੁਰਮੁਖ ਪਿਆਰਿਓ ਸਾਥ ਤਾਂ ਕੋਈ ਨਹੀਂ ਦੇ ਸਕਦਾ। ਉੱਥੇ ਹੱਥ ਨਾ ਉੱਪੜੈ ਕੂਕ ਨਾ ਸੁਣੀਐ ਪੁਕਾਰ, ਉੱਥੇ ਤਾਂ ਕੋਈ ਸਾਥ ਨਹੀਂ ਦਿੰਦਾ, ਉੱਥੇ ਤਾਂ ਕਿਸੇ ਦੀ ਪਹੁੰਚ ਨਹੀਂ। ਹਾਂ, ਜਿਹਦੀ ਪਹੁੰਚ ਆ ਉਹਨੂੰ ਸਾਰੀ ਉਮਰ ਵਿੱਚ ਕਦੇ ਵੀ ਸਮੇਂ 'ਚ ਸਮਾਂ ਕੱਢ ਕੇ ਸਿਮਰਿਆ ਹੀ ਨਹੀਂ। ਜਿਹਦੀ ਪਹੁੰਚ ਸੀ ਉੱਥੇ ਉਹਨੂੰ ਕਦੇ ਆਪਣਾ ਬਣਾ ਕੇ ਉਹਦਾ ਨਾਮ ਜਪਿਆ ਹੀ ਨਹੀਂ। ਸਤਿਗੁਰੂ ਜੀ ਕਹਿੰਦੇ ਕੀ ਹੋਣਾ ਨਾਮ ਜਪੇ ਤੋਂ? ਆ ਸੁਣ ਫਿਰ ਸਤਿਗੁਰੂ ਦਾ ਜਵਾਬ। ਆਪਣਾ ਗੁਰੂ ਧਿਆਏ, ਆਪਣਾ ਗੁਰੂ ਧਿਆਉਣ ਨਾਲ ਕੀ ਹੋਣਾ ਹੈ? ਮਿਲ ਕੁਸਲ ਸੇਤੀ ਘਰ ਆਏ।
ਸਤਿਗੁਰੂ ਜੀ ਕਹਿੰਦੇ ਮਿਲ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਮਨ ਜੋੜ ਕੇ ਮਿਲ ਕੇ। ਕੁਸਲ ਸੇਤੀ ਦਾ ਅਰਥ ਹੈ ਆਤਮਿਕ ਆਨੰਦ, ਅੰਦਰ ਦੀ ਸ਼ਾਂਤੀ ਗੁਰੂ ਨੇ ਤੈਨੂੰ ਬਖਸ਼ ਦੇਣੀ ਹੈ। ਜਿਹੜਾ ਮਨ ਸਾਡਾ ਭੱਜਿਆ ਫਿਰਦਾ ਬਾਹਰ ਵਿਕਾਰਾਂ ਵਿੱਚ, ਕਦੇ ਕਿਤੇ ਜਾਂਦਾ ਕਦੇ ਕਿਤੇ ਜਾਂਦਾ। ਦੇਖੋ ਕਿੰਨਾ ਭੱਜਦਾ ਸਾਡਾ ਮਨ ਜਦੋਂ ਤੋਂ ਸਵੇਰ ਤੋਂ ਉੱਠ ਪੈਂਦੇ ਆ। ਪਹਿਲੀ ਗੱਲ ਤਾਂ ਸਤਿਗੁਰੂ ਜੀ ਕਹਿੰਦੇ ਰਾਤ ਨੂੰ ਵੀ ਭੱਜਿਆ ਫਿਰਦਾ ਮਨ, ਸਾਰੀ ਦਿਹਾੜੀ 24 ਘੰਟੇ ਹੀ ਭੱਜਿਆ ਫਿਰਦਾ ਮਨ। ਰਾਤ ਨੂੰ ਸੁਪਨਿਆਂ ਦੇ ਵਿੱਚ ਭੱਜਿਆ ਫਿਰਦਾ, ਦਿਨੇ ਉੱਠਦਾ ਹੈ, ਕਦੇ ਕਿੱਧਰ ਜਾਂਦਾ ਮਨ, ਕਦੇ ਕਿਹੋ ਜਿਹੇ ਖਿਆਲ ਆਉਂਦੇ ਮਨ ਵਿੱਚ, ਕਦੇ ਕਿਹੋ ਜਿਹੀ ਚਿੰਤਾ ਚੱਲਦੀ ਹੈ। ਮਨ ਕਦੇ ਵੀ ਟਿਕ ਕੇ ਨਹੀਂ ਬਹਿੰਦਾ ਤੇ ਨਾ ਹੀ ਮਨ ਇਹ ਥੱਕਦਾ ਹੈ, ਸਦੀਆਂ ਤੋਂ ਇਹ ਭਟਕਦਾ ਆ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਇਹਨੇ ਸ਼ਾਂਤ ਤਾਂ ਹੋਣਾ ਜਦੋਂ ਇਹ ਗੁਰੂ ਦਾ ਨਾਮ ਜਪੂ। ਮਿਲ ਕੁਸਲ ਸੇਤੀ ਘਰ ਆਏ। ਘਰ ਦਾ ਅਰਥ ਹੈ ਹਿਰਦੇ ਵਿੱਚ, ਤੇਰਾ ਅੰਦਰਲਾ ਜਿਹੜਾ ਹਿਰਦਾ ਉਹਨੇ ਸ਼ਾਂਤ ਹੋਣ ਲੱਗ ਪੈਣਾ, ਸ਼ਾਂਤੀ ਵਿੱਚ ਆ ਜਾਣਾ, ਗੁਰੂ ਨੇ ਤੈਨੂੰ ਆਤਮਿਕ ਆਨੰਦ ਬਖਸ਼ਣਾ ਹੈ। ਜਿਹੜਾ ਕਰੋੜਾਂ ਰੁਪਈਆ ਖਰਚ ਕਰਕੇ ਆਤਮਿਕ ਆਨੰਦ ਨਹੀਂ ਮਿਲਦਾ ਨਾ, ਅੰਦਰ ਦੀ ਸ਼ਾਂਤੀ ਨਹੀਂ ਮਿਲਦੀ, ਉਹ ਗੁਰੂ ਕੋਲ ਆ ਕੇ ਮਿਲਦੀ ਹੈ। ਕਿਉਂ ਸਾਨੂੰ ਬਾਣੀ ਸੁਣ ਕੇ ਆਨੰਦ ਆਉਂਦਾ ਹੈ? ਜਦੋਂ ਅਸੀਂ ਬਾਣੀ ਸੁਣਦੇ ਹਾਂ ਪਿਆਰ ਨਾਲ, ਕਿਉਂ ਸਾਡੇ ਮਨ ਦੀਆਂ ਚਿੰਤਾਵਾਂ ਸਾਨੂੰ ਭੁੱਲ ਜਾਂਦੀਆਂ? ਕਿਉਂਕਿ ਗੁਰੂ ਦੀ ਬਾਣੀ ਅੰਦਰ ਦੀ ਸ਼ੀਤਲਤਾ ਬਖਸ਼ਦੀ ਹੈ, ਅੰਦਰ ਦਾ ਆਨੰਦ ਬਖਸ਼ਦੀ ਹੈ, ਅੰਦਰ ਦੀ ਸ਼ਾਂਤੀ ਬਖਸ਼ਦੀ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਸਿਮਰੇਗਾ ਅੰਦਰ ਦਾ ਆਨੰਦ ਮਿਲਣਾ। ਅੱਗੇ ਕਹਿੰਦੇ ਨਾਮੈ ਕੀ ਵਡਿਆਈ ਤਿਸ ਕੀਮਤ ਕਹਿਣ ਨਾ ਜਾਈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਨਾਮ ਦੀ ਬਰਕਤ ਹੈ, ਇਹ ਨਾਮ ਦੀ ਕਿਰਪਾ ਹੈ ਕਿ ਜਿਹਨੇ ਵੀ ਨਾਮ ਨੂੰ ਜਪ ਲਿਆ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਹੋਰ ਆਸਰਾ ਲੈਣ ਦੀ ਲੋੜ ਨਹੀਂ। ਸਾਰੀ ਭਾਲ ਛੱਡ ਕੇ ਸਤਿਗੁਰੂ ਜੀ ਕਹਿੰਦੇ ਤੂੰ ਗੁਰੂ ਦਾ ਨਾਮ ਜਪ, ਸਾਰਿਆਂ ਦਵਾਰਿਆਂ ਤੋਂ ਮੁਖ ਮੋੜ ਲੈ, ਆਪਣਾ ਇੱਕ ਅਕਾਲ ਪੁਰਖ ਪਰਮੇਸ਼ਰ ਨੂੰ ਇਉਂ ਕਹਿ ਵੀ ਸਤਿਗੁਰੂ ਜੀ ਕਿਸੇ ਦਰ ਦੀ ਆਸ ਨਹੀਂ, ਬਸ ਤੇਰੇ ਚਰਨਾਂ ਦਾ ਹੀ ਆਸਰਾ ਹੈ, ਤੇਰੇ ਚਰਨਾਂ ਦਾ ਹੀ ਓਟ ਆਸਰਾ ਹੈ। ਜਦੋਂ ਕੋਈ ਇਸ ਤਰ੍ਹਾਂ ਕਹਿ ਦਿੰਦਾ ਹੈ ਵੀ ਵਾਹਿਗੁਰੂ ਜੀ ਮੈਨੂੰ ਤਾਂ ਹੋਰ ਕੋਈ ਦਰ ਦਿਸਦਾ ਹੀ ਨਹੀਂ, ਨਾਮੈ ਕੀ ਵਡਿਆਈ, ਫਿਰ ਇਹ ਨਾਮ ਦੀ ਵਡਿਆਈ ਹੈ। ਨਾਮ ਦੀ ਬਰਕਤ ਨਾਲ ਸਭ ਆਸਾਂ ਮਨਸਾ ਭਾਵਨਾਵਾਂ ਪੂਰੀਆਂ ਹੋ ਜਾਂਦੀਆਂ। ਤਿਸ ਕੀਮਤ ਕਹਿਣ ਨਾ ਜਾਈ, ਇਹ ਨਾਮ ਦੀ ਕੀਮਤ ਦੱਸੀ ਵੀ ਨਹੀਂ ਜਾ ਸਕਦੀ। ਜਿਹੜਾ ਵੀ ਸਿਮਰਦਾ ਉਹਨੂੰ ਲਾਭ ਹੁੰਦਾ ਹੈ, ਫਾਇਦਾ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨਾਮ ਦੀ ਕੀਮਤ ਕਹਿਣ ਤੋਂ ਪਰੇ ਹੈ। ਨਾਮ ਦੀ ਕੀਮਤ ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਭਗਤ ਜੀ ਕਹਿੰਦੇ, ਕਬੀਰ ਸਾਤ ਸਮੁੰਦੈ ਮਸ ਕਰੋ ਕਲਮ ਕਰੋ ਬਨਰਾਏ, ਬਸੁਦਾ ਕਾਗਦ ਜਿਉ ਕਰੋ ਹਰ ਜਸ ਲਿਖਣ ਨਾ ਜਾਏ। ਨਾਮ ਦੀ ਵਡਿਆਈ ਕਦੇ ਲਿਖੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ। ਹਾਂ, ਜਿਹੜਾ ਜਪਦਾ ਉਹਨੂੰ ਉਹਦੇ ਕਿਰਪਾ ਦਾ ਜਿਹੜਾ ਪਤਾ ਹੁੰਦਾ ਵੀ ਮਾਲਕ ਦੀ ਕਿੰਨੀ ਕਿਰਪਾ ਹੋਈ ਮੇਰੇ ਤੇ, ਜਿਹਨੇ ਜਪਿਆ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨਾਮ ਦੀ ਵਡਿਆਈ ਕਹਿਣ ਤੋਂ ਪਰੇ ਹੈ, ਤਿਸ ਕੀਮਤ ਕਹਿਣ ਨਾ ਜਾਈ। ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਦਾ ਸਾਨੂੰ ਇਹ ਉਪਦੇਸ਼ ਹੈ, ਸਾਨੂੰ ਹੁਕਮ ਹੈ, ਸੰਤ ਹੋ ਹਰ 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 ਆਰਾਧੋ। ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਸਿਮਰਨ ਹਮੇਸ਼ਾ ਕਰਦੇ ਰਹੋ। ਜਿੰਨਾ ਵੀ ਅਸੀਂ ਕਰਾਂਗੇ ਸਾਨੂੰ ਫਾਇਦਾ ਹੋਣਾ ਹੈ, ਜਿਹੜਾ ਕਰੂ ਉਹਨੂੰ ਲਾਭ ਹੋਣਾ ਹੈ। ਜਿੰਨਾ ਵੀ ਕਰ ਲਾਂਗੇ ਫਾਇਦੇ ਦਾ ਹੀ ਫਾਇਦੇ ਦਾ ਹੈ। ਕਦੇ ਵੀ ਵਾਹਿਗੁਰੂ ਦਾ ਨਾਮ ਲਿਆ ਅਜਾਈ ਨਹੀਂ ਜਾਂਦਾ। ਹਾਂ, ਦੁਨੀਆ ਵਿੱਚ ਅਸੀਂ ਦੁਨਿਆਵੀ ਤੌਰ ਤੇ ਕੋਈ ਧਰਤੀ ਵਿੱਚ ਬੀਜ ਪਾਇਆ, ਹੋ ਸਕਦਾ ਉਹ ਨਾਸ ਹੋ ਜਾਵੇ, ਨਾ ਉੱਗੇ, ਪਰ ਵਾਹਿਗੁਰੂ ਦਾ ਨਾਮ ਜਿੰਨੇ ਵੀ ਇਸ ਜੀਵ ਨਾਲ ਬੀਜ ਲਿਆ ਨਾ ਜਪ ਕੇ, ਉਹ ਇੱਕ ਦਿਨ ਉੱਗਣਾ ਜ਼ਰੂਰ ਹੈ। ਅੱਜ ਉੱਗ ਜੇ, ਕੱਲ੍ਹ ਉੱਗ ਜੇ, 10 ਦਿਨ ਠਹਿਰ ਕੇ, ਮਹੀਨਾ ਠਹਿਰ ਕੇ, ਸਾਲ ਠਹਿਰ ਕੇ, ਹੋ ਸਕਦਾ ਹੈ ਕਿੰਨਾ ਸਮਾਂ ਠਹਿਰ ਕੇ ਅਗਲੇ ਜਨਮ ਮਿਲ ਜੇ ਇਸ ਜਪੇ ਹੋਏ ਨਾਮ ਦਾ ਫਲ, ਪਰ ਮਿਲਣਾ ਜ਼ਰੂਰ ਹੈ। ਇਸ ਕਰਕੇ ਸਤਿਗੁਰੂ ਦਾ ਉਪਦੇਸ਼ ਹੈ, ਸੰਤ ਹੋ ਹਰ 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 ਆਰਾਧੋ। ਅੱਗੇ ਕਹਿੰਦੇ ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ ਰਹਾਉ। ਸਤਿਗੁਰੂ ਜੀ ਕਹਿੰਦੇ ਹਰੀ ਨੂੰ ਅਰਾਧ ਕੇ, ਸਿਮਰ ਕੇ, ਉਹਦਾ ਨਾਮ ਜਪ ਕੇ ਹਰ ਆਰਾਧ ਸਭੋ ਕਿਛ ਪਾਈਐ, ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ। ਜਿੰਨਾ ਵੀ ਸਾਡੇ ਮਨ ਵਿੱਚ ਚੱਲਦੇ ਨਾ ਫੁਰਨੇ, ਆ ਵੀ ਮਿਲ ਜੇ ਜੀ, ਆ ਵੀ ਮਿਲ ਜੇ ਜੀ, ਆ ਵੀ ਮੇਰੀ ਮੰਗ ਹੈ, ਆ ਵੀ ਮੇਰੀ ਮੰਗ ਹੈ। ਸਤਿਗੁਰੂ ਜੀ ਕਹਿੰਦੇ ਸਾਰੀਆਂ ਮੰਗਾਂ ਪੂਰੀਆਂ ਕਰਨ ਦੇ ਸਮਰੱਥ ਹੈ ਗੁਰੂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਗੁਰੂ ਦੀ ਬਾਣੀ ਤਿੰਨ ਕਾਲ ਸੱਤ ਹੈ, ਕਦੇ ਝੂਠੀ ਨਹੀਂ ਹੋ ਸਕਦੀ। ਹਾਂ, ਝੂਠੇ ਅਸੀਂ ਹੋ ਸਕਦੇ ਹਾਂ, ਸਾਡੇ ਮਨ ਨੂੰ ਵਿਸ਼ਵਾਸ ਨਹੀਂ, ਸਾਨੂੰ ਭਰੋਸਾ ਨਹੀਂ, ਪਰ ਗੁਰੂ ਦੀ ਬਾਣੀ ਤਿੰਨ ਕਾਲ ਸੱਤ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਗੁਰੂ ਦੀ ਬਾਣੀ ਹਮੇਸ਼ਾ ਸੱਚ ਕਹਿੰਦੀ ਹੈ। ਭਰੋਸਾ ਨਹੀਂ ਤੇ ਸਾਨੂੰ ਨਹੀਂ, ਡਗਮਗਾਉਂਦੇ ਆ ਤਾਂ ਅਸੀਂ ਡਗਮਗਾਉਂਦੇ ਆ, ਵਿਸ਼ਵਾਸ ਸਾਡਾ ਡੋਲਦਾ ਹੈ, ਪਰ ਵਾਹਿਗੁਰੂ ਦਾ ਜਪਿਆ ਹੋਇਆ ਨਾਮ ਕੀਤੀ ਹੋਈ ਭਾਵਨਾ ਨਾਲ ਅਰਦਾਸ ਬੇਨਤੀ ਕਦੇ ਬਿਰਥੀ ਨਹੀਂ ਜਾਂਦੀ। ਹਰੀ ਨੂੰ ਅਰਾਧ ਕੇ, ਹਰ ਆਰਾਧ ਸਭੋ ਕਿਛ ਪਾਈਐ, ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਕਾਰਜ ਕਾਰਜ ਦਾ ਅਰਥ ਹੈ ਕੰਮ, ਜਿੰਨੇ ਵੀ ਸਾਡੇ ਦੁਨਿਆਵੀ ਕੰਮ ਹੁੰਦੇ ਹਨ। ਕਾਰਜ ਸਗਲੇ ਸਾਧੋ, ਸਤਿਗੁਰੂ ਜੀ ਕਹਿੰਦੇ ਤੇਰੇ ਕਾਰਜ ਸਾਰੇ ਹੀ ਸਿੱਧੇ ਹੋ ਜਾਣੇ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸਾਰੇ ਕਾਰਜ ਬਿਗਨ ਬਿਨਾਸਨ ਸਭ Dukh ਨਾਸਨ, ਸਾਰੇ Dukh ਨਸ ਜਾਂਦੇ ਆ, ਸਾਰੇ ਬਿਗਨ ਟਲ ਜਾਂਦੇ ਆ। ਸਤਿਗੁਰ ਨਾਮ ਦ੍ਰਿੜਾਇਆ, ਜਿੰਨੇ ਵੀ ਜਪ ਲਿਆ ਗੁਰੂ ਦਾ ਨਾਮ, ਸਤਿਗੁਰੂ ਜੀ ਕਹਿੰਦੇ ਉਹਦੇ ਸਾਰੇ ਕਾਰਜ ਸਿੱਧੇ ਹੋ ਜਾਣੇ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਗੁਰੂ ਸਾਨੂੰ ਸੁਖ ਬਖਸ਼ਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ, ਤੇਰੇ ਸਾਰੇ ਕਾਰਜ ਹੀ ਸਿੱਧੇ ਹੋ ਜਾਣੇ ਆ। ਰਹਾਉ ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਬੜ ਭਾਗੀ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਪ੍ਰੇਮਾ ਭਗਤੀ ਲੱਗਦੀ ਕਿਹਨੂੰ ਹੈ? ਜਿਹਦੇ ਵੱਡੇ ਭਾਗ ਹੁੰਦੇ ਆ, ਜਿਹਦੀ ਚੰਗੀ ਕਿਸਮਤ ਹੁੰਦੀ। ਪ੍ਰੇਮ ਭਗਤ ਪ੍ਰਭ ਲਾਗੀ, ਪਰਮੇਸ਼ਰ ਦੇ ਵੱਲੋਂ ਇਹ ਭਗਤੀ ਦੀ ਦਾਤ ਜਿਹਨੂੰ ਮਿਲਦੀ ਹੈ ਨਾ, ਜਿਹਦੇ ਤੇ ਵਾਹਿਗੁਰੂ ਤਰੁੱਠਦਾ, ਕਿਰਪਾ ਕਰਦਾ, ਉਹਨੂੰ ਨਾਮ ਦੀ ਦਾਤ, ਆਪਣੇ ਸਿਮਰਨ ਦੀ ਦਾਤ, ਬੰਦਗੀ ਦੀ ਦਾਤ ਉਹ ਮਾਲਕ ਉਹਦੀ ਝੋਲੀ ਵਿੱਚ ਪਾਉਂਦਾ ਹੈ। ਇਉਂ ਨਹੀਂ ਵੀ ਅਸੀਂ ਨਾਮ ਜਪਦੇ ਹਾਂ ਜੀ, ਅਸੀਂ ਆਪਣੇ ਜ਼ੋਰ ਨਾਲ, ਅਸੀਂ ਆਪਣੇ ਉੱਦਮ ਉਪਰਾਲੇ ਨਾਲ ਜਪਦੇ ਹਾਂ। ਨਹੀਂ, ਜਿਹਨੂੰ ਉਹ ਜਪਾਉਂਦਾ ਹੈ ਉਹੀ ਜਪ ਸਕਦਾ ਹੈ, ਜਿਹਨੂੰ ਉਹ ਸੁਣਾਉਂਦਾ ਹੈ ਉਹੀ ਗੁਰੂ ਦੀ ਵਡਿਆਈ ਸੁਣ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪ੍ਰੇਮਾ ਭਗਤੀ ਉਹਨੂੰ ਹੀ ਪ੍ਰਾਪਤ ਹੁੰਦੀ ਜਿਹਨੂੰ ਮਾਲਕ ਆਪ ਦਿੰਦਾ ਹੈ, ਜਿਹਦੇ ਵੱਡੇ ਭਾਗ ਹੁੰਦੇ। ਪ੍ਰੇਮ ਭਗਤ ਪ੍ਰਭ ਲਾਗੀ ਸੋ ਪਾਏ ਜਿਸ ਵਡ ਭਾਗੀ, ਉਹੀ ਦਾਤ ਇਹ ਪ੍ਰਾਪਤ ਕਰ ਸਕਦਾ ਹੈ, ਹਾਸਲ ਕਰ ਸਕਦਾ ਜਿਹਦੇ ਵੱਡੇ ਭਾਗ ਹੋਣ। ਤੇ ਵੱਡਿਆਂ ਭਾਗਾਂ ਵਾਲਾ ਹੀ ਗੁਰੂ ਦਾ ਨਾਮ ਜਪ ਸਕਦਾ ਹੈ। ਅੱਗੇ ਕਹਿੰਦੇ ਹਨ ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਅਖੀਰਲੀ ਪੰਕਤੀ ਵਿੱਚ ਕਹਿੰਦੇ ਆ ਜਨ ਨਾਨਕ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਜਪਿਆ ਪਰਮਾਤਮਾ ਦਾ, ਸਭਨੋਂ ਚੰਗਾ ਉੱਚਾ ਤੇ ਸੁੱਚਾ ਕਾਰਜ ਇਹੀ ਹੈ ਵੀ ਪਰਮੇਸ਼ਰ ਦਾ ਨਾਮ ਜਪਣਾ। ਜਿੰਨਾ ਵੀ ਕਿਸੇ ਨੇ ਜਪਿਆ, ਜਿੰਨਾ ਵੀ ਧਿਆਇਆ, ਜਿਨ੍ਹਾਂ ਨੇ ਵੀ ਧਿਆਇਆ, ਜਨ ਨਾਨਕ ਨਾਮ ਧਿਆਇਆ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੇ ਤਿੰਨ ਸਰਬ ਸੁਖਾਂ ਫਲ ਪਾਇਆ, ਉਹਨਾਂ ਨੇ ਸਾਰੇ ਸੁੱਖ ਦੇਣ ਵਾਲੇ ਫਲ ਜਿਹੜਾ ਪ੍ਰਾਪਤ ਕਰ ਲਏ, ਕਿਉਂਕਿ ਨਾਮ ਤੋਂ ਸਾਰੇ ਫਲ ਪ੍ਰਾਪਤ ਹੋ ਜਾਂਦੇ। ਜਿਹਦੇ ਕੋਲੇ ਨਾਮ ਹੈ, ਜਿਹਦੇ ਕੋਲੇ ਦਾਤਾ ਹੈ, ਉਹਦੇ ਮਗਰ ਮਗਰ ਸਾਰੀਆਂ ਦਾਤਾਂ ਆ ਜਾਂਦੀਆਂ। ਇਸ ਕਰਕੇ ਜਿਹਨੇ ਨਾਮ ਧਿਆ ਲਿਆ ਉਹਨੂੰ ਕਦੇ ਵੀ ਕਿਸੇ ਪ੍ਰਕਾਰ ਦੀ ਥੋੜ ਨਹੀਂ ਰਹਿੰਦੀ। ਘਰ ਦੇ ਵਿੱਚ ਵੀ ਜਿਵੇਂ ਸਤਿਗੁਰੂ ਦਾ ਬਚਨ ਹੈ, ਲੋਕ ਸੁਖੀਏ, ਇਸ ਲੋਕ ਦੇ ਵਿੱਚ ਰਹਿ ਕੇ ਉਹ ਸੁਖੀ ਵਸਦੇ, ਕਿਸੇ ਪ੍ਰਕਾਰ ਦਾ ਉਹਨਾਂ ਨੂੰ Dukh ਨਹੀਂ, ਤੰਗੀ ਨਹੀਂ ਆਉਂਦੀ, ਘਾਟ ਨਹੀਂ ਆਉਂਦੀ। ਤੇ ਪਰਲੋਕ ਸੁਹੇਲੇ, ਸਤਿਗੁਰੂ ਜੀ ਕਹਿੰਦੇ ਪਰਲੋਕ ਵਿੱਚ ਫਿਰ ਗੁਰੂ ਦਾ ਨਾਮ ਸਹਾਈ ਹੁੰਦਾ, ਜਮਾਂ ਦੀਆਂ ਮਾਰਾਂ ਤੋਂ ਬਚਾਉਂਦਾ, ਜਮਾਂ ਦੀਆਂ ਫਾਹੀਆਂ ਕੱਟਦਾ।
ਇਸ ਕਰਕੇ ਸਤਿਗੁਰੂ ਦਾ ਬਚਨ ਹੈ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਿਨ੍ਹਾਂ ਨੇ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਦੇ ਮਾੜੇ ਕਰਮ ਵੀ ਕੱਟੇ ਗਏ, ਦੁੱਖ ਵੀ ਕੱਟੇ ਗਏ, ਸਾਰੀਆਂ ਦਾਤਾਂ ਵੀ ਉਹਨਾਂ ਨੂੰ ਪ੍ਰਾਪਤ ਹੋ ਗਈਆਂ। ਇਸ ਸੰਸਾਰ ਤੇ ਸੁਖੀ ਵਸੇ, ਇਸ ਸੰਸਾਰ ਤੇ ਉਹਨਾਂ ਨੂੰ ਵਡਿਆਈਆਂ ਮਿਲੀਆਂ। ਅੱਗੇ ਜਦੋਂ ਸੰਸਾਰ ਨੂੰ ਛੱਡ ਕੇ ਗਏ, ਇਹ ਤਾਂ ਗੱਲ ਪੱਕੀ ਹੈ ਗੁਰਮੁਖ ਪਿਆਰਿਓ, ਕਿੰਨੀ ਵੀ ਉਮਰ ਹੋਵੇ, ਭਾਵੇਂ ਅੱਜ ਦੇ ਸਮੇਂ ਵਿੱਚ 100 ਸਾਲ ਵੀ ਕੋਈ ਸੰਸਾਰ ਤੇ ਰਵੇ, ਅਖੀਰ ਨੂੰ ਇੱਥੋਂ ਤਾਂ ਜਾਣਾ ਹੀ ਪੈਣਾ ਹੈ। ਇਹ ਗੱਲ ਸੱਚ ਹੈ, ਇਸ ਤੋਂ ਅਸੀਂ ਮੁੱਕਰ ਨਹੀਂ ਸਕਦੇ, ਮੁਨਕਰ ਨਹੀਂ ਹੋ ਸਕਦੇ। ਜਾਣਾ ਤਾਂ ਹੈ ਹੀ, ਤੇ ਫਿਰ ਜਾਣਾ ਹੈ ਤੇ ਆਪਣਾ ਪਰਲੋਕ ਸੁਖੀਆ ਕਰਕੇ ਜਾਈਏ ਵੀ ਅੱਗੇ ਕੋਈ ਥਾਂ ਬਣੇ ਜਿੱਥੇ ਜਾ ਕੇ ਅਸੀਂ ਜਾ ਕੇ ਜਿਹ ਘਰ ਮੈਂ ਤੁਧ ਰਹਿਣਾ ਬਸਣਾ ਸੋ ਘਰ ਚੀਤ ਨ ਆਇਓ। ਸਤਿਗੁਰੂ ਜੀ ਕਹਿੰਦੇ ਉਹ ਵੀ ਚੇਤੇ ਰੱਖੀ ਵੀ ਜਿੱਥੇ ਜਾ ਕੇ ਅਖੀਰ ਨੂੰ ਵਸਣਾ ਹੈ ਨਾ, ਅਖੀਰ ਨੂੰ ਰਹਿਣਾ ਹੈ, ਉਹ ਵੀ ਕੋਈ ਉੱਥੇ ਥਾਂ ਬਣਾ ਲਈ ਆਪਣਾ ਰਹਿਣ ਦਾ। ਕਿਤੇ ਇਹ ਨਾ ਹੋਵੇ ਵੀ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਭਟਕਦਾ ਰਵੇਂ, ਕਦੇ ਕਾਂ ਦੀ ਜੂਨ 'ਚ, ਕਦੇ ਕੁੱਤੇ ਦੀ, ਕਦੇ ਕਿਸੇ ਪ੍ਰਕਾਰ ਦੀ ਜੂਨ ਵਿੱਚ ਫਸਿਆ ਰਵੇਂ। ਆਪਣਾ ਅੱਗਾ ਵੀ ਸਵਾਰ ਲਈ। ਅੱਗਾ ਸਵਰਦਾ ਗੁਰੂ ਦੀ ਬਾਣੀ ਨਾਲ ਜੁੜ ਕੇ, ਗੁਰੂ ਦੇ ਨਾਮ ਨਾਲ ਜੁੜ ਕੇ। ਜਿਨ੍ਹਾਂ ਨੇ ਆਪਣਾ ਅੱਗਾ ਸਵਾਰ ਲਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਫਿਰ ਜੀਵਨ ਸਫਲਾ ਹੋ ਜਾਂਦਾ ਹੈ ਜੀ। ਇਸ ਕਰਕੇ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ ਕਿ ਆਪਣੇ ਗੁਰੂ ਨੂੰ ਸਿਮਰੋ, ਜਿਹੜਾ ਸਾਡਾ ਸਦਾ ਸਾਥ ਦੇਣ ਵਾਲਾ, ਸਦਾ ਸਾਡੇ ਨਾਲ ਰਹਿਣ ਵਾਲਾ, ਉਹਦਾ ਸਿਮਰਨ ਕਰੀਏ। ਜਦੋਂ ਅਸੀਂ ਉਹਦਾ ਸਿਮਰਨ ਕਰਦੇ ਹਾਂ ਤੇ ਇਸ ਸੰਸਾਰ ਤੇ ਵੀ ਸਾਰੇ ਕਾਰਜ ਸਿੱਧੇ ਹੋ ਜਾਂਦੇ ਆ, ਸਾਰੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੋ ਜਾਂਦੀਆਂ ਤੇ ਪਰਲੋਕ ਵੀ ਸੁਖੀਆ ਸੁਹੇਲਾ ਹੋ ਜਾਂਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। Gurbani ਦੀ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਵਿੱਚ ਪਰਮੇਸ਼ਰ ਵਸਦਾ ਹੈ। ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।